ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਸਾਹਮਣੇ ਵੇਖ ਰਹੇ ਹੋ ਪ੍ਰਿਤਪਾਲ ਸਿੰਘ ਨਵਾਂ ਗਾਉਂ। ਜਾਣ ਪਹਿਚਾਨ ਤੁਸੀਂ ਸਾਹਮਣੇ ਦੇਖ ਲਓ, ਇਹ ਉਹੀ ਵੀਰ ਹੈ ਜਦੋਂ ਰੌਲਾ ਪਿਆ ਸੀ ਕਿ ਫੌਜੀ ਬੋਰੀ 'ਚ ਪਾ ਕੇ ਲੈ ਗਏ ਇੱਕ ਨੌਜਵਾਨ ਨੂੰ, ਇੱਕ ਬਹੁਤ ਦੀਆਂ ਅੱਖਾਂ ਭੰਨ ਗਏ, ਲੱਤਾਂ ਤੋੜ ਗਏ। ਆਹ ਬਾਈ ਨੂੰ ਬੋਰੀ 'ਚ ਪਾ ਕੇ ਲੈ ਗਏ ਸੀਗੇ ਫੌਜ, ਫਿਰ ਰੋਹਤਕ ਤੋਂ ਛੁਡਾ ਕੇ ਲਿਆਂਦਾ ਸੀ। ਤੇ ਅੱਜ ਦੇਖ ਲਓ ਜਗਦੀਸ਼ ਸਿੰਘ ਡੱਲੇਵਾਲ ਸਾਹਿਬ ਨਾਲ ਮੀਟਿੰਗ ਗੱਲਬਾਤ ਚੱਲ ਰਹੀ ਹੈ, ਹੌਸਲਾ ਵੀ ਦੇ ਰਹੇ ਨੇ ਬਾਈ ਨੂੰ, ਪਰ ਫੌੜੀ ਤੇ ਆਏ ਬਾਈ। ਬਹੁਤ ਜ਼ਿਆਦਾ ਲੱਤਾਂ ਤੋੜਤੀਆਂ ਸੀ, ਬਹੁਤ ਜ਼ਿਆਦਾ ਹੱਡ ਪੈਰ ਤੋੜਤੇ ਸੀ, ਅੱਖਾਂ ਫ੍ਰੈਕਚਰ ਕਰਤੀਆਂ ਸੀ, ਬਹੁਤ ਜ਼ਿਆਦਾ ਬਾਈ ਦਾ ਨੁਕਸਾਨ ਕਰਤਾ ਸੀਗਾ ਫੌਜ ਨੇ। ਤੁਸੀਂ ਦੇਖ ਲਓ ਵੀ ਫੌਜ ਕੀ ਕੰਮਾਂ ਨੂੰ ਹੁੰਦੀ ਹੈ। ਸ਼ੁਭ ਕਰਨ ਦੇ ਗੋਲੀ ਵੀ ਮਾਰੀ ਸੀ ਫੌਜ ਨੇ, ਸ਼ਹੀਦ ਹੋ ਗਿਆ ਸੀ ਬਾਈ। ਇਹ ਕੰਮ ਫੌਜ ਨੇ ਕਰੇ ਨੇ। ਦੂਜੇ ਪਾਸੇ ਕੰਗਣਾ ਨਰੌਤ ਰਣੌਤ ਦੇ ਇੱਕ ਲਫੇੜਾ ਕੀ ਮਾਰਿਆ, ਇੱਕ ਐਡਾ ਵੱਡਾ ਇਸ਼ੂ ਬਣਾ ਲਿਆ, ਸਿੱਖਾਂ ਨੂੰ ਅੱਤਵਾਦੀ ਕਹਿਣ ਲੱਗੇ। ਜਿਹੜੀ ਫੌਜ ਨੇ ਗੋਲੀਆਂ ਚਲਾਈਆਂ ਨੇ ਉਹ ਕੌਣ ਸੀ? ਜਿਹੜੀ ਫੌਜ ਸਾਡੇ ਆ ਨੌਜਵਾਨ ਨੂੰ ਆ ਦੇਖੋ ਫੌੜੀਆਂ ਤੇ ਤੁਰਨ ਨੂੰ ਮਜਬੂਰ ਹੈ, ਬੋਰੀਆਂ 'ਚ ਪਾ ਕੇ ਲੈ ਗਈ, ਉਹਨੂੰ ਕੀ ਕਹੋਗੇ? ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ ਚੱਲਦੇ ਚੱਲਦੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦੱਬ ਕੇ ਤੇ ਕਮੈਂਟ ਜ਼ਰੂਰ ਕਰਿਓ। ਆਹ ਨੌਜਵਾਨ ਹੈ ਅੱਜ ਪਹਿਲੀ ਵਾਰੀ ਖਨੌਰੀ ਬਾਰਡਰ ਦੇ ਉੱਤੇ ਪਹੁੰਚਿਆ। ਤਸਵੀਰਾਂ ਦੇਖ ਰਹੇ ਹੋ ਸਾਹਮਣੇ ਪ੍ਰਿਤਪਾਲ ਸਿੰਘ ਨਵਾਂ ਗਾਉਂ, ਜਿਹਨੂੰ ਆਪਾਂ ਕਹਿੰਦੇ ਫਿਰ ਹਾਈ ਕੋਰਟ 'ਚ ਰੋਹਤਕ ਲਿਜਾ ਕੇ ਸੁੱਟਤਾ ਸੀ, ਪੀਜੀਆਈ 'ਚ ਕੋਈ ਇਲਾਜ ਨਹੀਂ ਚੱਲ ਰਿਹਾ ਸੀ ਬਾਈ ਦਾ। ਫਿਰ ਹਾਈ ਕੋਰਟ ਤੱਕ ਪਹੁੰਚ ਕਰਕੇ ਫਿਰ ਛੁਡਾ ਕੇ ਲਗਾਏ ਸੀਗੇ, ਪੰਜਾਬ 'ਚ ਫੇਰ ਲਿਆਂਦਾ ਤੇ ਫੇਰ ਇਲਾਜ ਕਰਾਇਆ ਬਾਈ ਪ੍ਰਿਤਪਾਲ ਦਾ, ਪਰ ਹਜੇ ਠੀਕ ਨਹੀਂ ਹੈਗਾ, ਪਰ ਚੜ੍ਹਦੀ ਕਲਾ 'ਚ ਅੱਜ ਪਹਿਲੀ ਵਾਰੀ ਖਨੌਰੀ ਬਾਰਡਰ ਦੇ ਉੱਤੇ ਪਹੁੰਚਿਆ ਹੈ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ। ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਸੀ ਖਨੌਰੀ ਬਾਰਡਰ ਦੇ ਉੱਤੇ, ਉੱਥੇ ਪਹੁੰਚਿਆ ਪਹਿਲੀ ਵਾਰੀ ਬਾਈ। ਵੈਸੇ ਚੜ੍ਹਦੀ ਕਲਾ 'ਚ ਵਧੀਆ ਗੱਲਬਾਤ ਕਰ ਰਹੇ ਨੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਸਾਹਿਬ ਨਾਲ, ਪਰ ਜਿਹੜੇ ਹਾਲਾਤ ਨੇ ਹਜੇ ਚੰਗੀ ਤਰ੍ਹਾਂ ਤੁਰਨ 'ਚ ਹਜੇ ਸਮਾਂ ਲੱਗੂਗਾ, ਲਗਭਗ ਛੇ ਮਹੀਨੇ ਸਾਲ ਲੱਗ ਸਕਦਾ ਚੰਗੀ ਚੰਗਾ ਸਿਹਤ ਹੋਣ ਨੂੰ। ਪਰ ਫੌਜ ਨੇ ਆਪਦੇ ਕਣੀਓਂ ਕੋਈ ਕਸਰ ਬਾਕੀ ਨਹੀਂ ਛੱਡੀ ਸੀ। ਹਾਲਾਤ ਦੇਖ ਲਓ, ਫੌਜ ਦੇ ਹਾਲਾਤ ਦੇਖ ਲਓ, ਕਿੰਨੀ ਖੁੱਲ੍ਹ ਦਿੱਤੀ ਹੋਈ ਸੀ ਪੰਜਾਬੀਆਂ ਨੂੰ, ਗੋਲੀ ਵੀ ਚਲਾਤੀ, ਹੱਡ ਪੈਰ ਟਰੈਕਟਰ ਵੀ ਫੂਕ ਗਏ ਤੇ ਆਪਾਂ ਨੂੰ ਪਤਾ ਹੈ ਟਰੈਕਟਰਾਂ 'ਚ ਮਿੱਟੀ ਵੀ ਪਾ ਗਏ ਤੇ ਤੇਲ ਵੀ ਡੋਲ ਗਏ ਸੀ ਟਰੈਕਟਰਾਂ ਦਾ ਵੀ ਅੱਗ ਲੱਗ ਜੇ, ਬਹੁਤ ਭਾਰੀ ਗੱਡੀਆਂ ਭੰਨ ਗਏ ਸੀਗੇ। ਤੇ ਆਹ ਦੇਖੋ ਬਾਈ ਆ ਜਾ ਰਹੇ ਅੱਜ ਬਾਰਡਰ ਦੇ ਉੱਤੇ ਆਇਆ ਖਨੌਰੀ, ਜੋ ਕਿ ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਸੀ, ਅੱਜ ਭੋਗ ਪਏ ਸੀਗੇ। ਦੇਖ ਸਕਦੇ ਹੋ ਤਸਵੀਰਾਂ ਇਹ ਖਨੌਰੀ ਬਾਰਡਰ ਦੀਆਂ ਨੇ। ਅੱਜ ਤਿੰਨ ਮੰਤਰੀ ਵੀ ਆਏ ਸੀ ਮਮਤਾ ਬੈਨਰਜੀ ਦੇ, ਜੋ ਕਿ ਮੰਤਰੀ ਅੱਜ ਦੇਖਣ ਆਏ ਸੀ ਵੀ ਕਿੱਥੇ ਕਿਵੇਂ ਹੋਇਆ, ਉਹਨਾਂ ਨੇ ਵੀ ਜਾਇਜ਼ਾ ਪੂਰਾ ਲਿਆ। ਉਹ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ ਖੋਜ ਖਬਰ ਤੇ, ਖੋਜ ਖਬਰ ਟੀਵੀ ਭਰ ਕੇ, ਤੇ ਫੇਸਬੁੱਕ ਤੇ ਵੀ ਦੇਖ ਸਕਦੇ ਹੋ ਖੋਜ ਖਬਰ ਭਰ ਕੇ, ਤੇ ਪੂਰੀ ਰਿਪੋਰਟ ਪਲ ਪਲ ਦੀ ਜਾਣਕਾਰੀ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਜ਼ਰੂਰ ਕਰ ਦਿਓ ਅੱਗੇ। ਦੇਖ ਸਕਦੇ ਹੋ ਬਾਈ ਇਸੇ ਤਰ੍ਹਾਂ ਦੇਖੋ, ਇਹਨੂੰ ਦੇਖ ਕੇ ਯਾਰ ਵੱਧ ਤੋਂ ਵੱਧ ਮਦਦ ਤੇ ਬਾਰਡਰਾਂ ਤੇ ਜਿੱਥੇ ਵੀ ਪੰਜਾਬ ਦੇ ਮੁੱਦੇ ਮਸਲੇ ਇਦੋਂ ਬਾਅਦ ਬਹੁਤ ਹੋਣਗੇ ਤਾਂ ਪਹੁੰਚਿਆ ਕਰੋ, ਤਾਂ ਜੋ ਪੰਜਾਬ ਦੇ ਮਸਲੇ ਜੋ ਅੜੇ ਹੋਏ ਨੇ ਆਪਾਂ ਹੱਲ ਕਰਾ ਸਕੀਏ। ਸਤਿ ਵਾਹਿਗੁਰੂ।